ਸ਼ੁਰੂਆਤ ਜਿਹੜੀ ਹੋ ਚੁੱਕੀ ਹੈ, ਫਾਈਨਲ ਬਿਲਕੁਲ ਟੱਕਰ ਦਾ ਮੁਕਾਬਲਾ, ਸਿਰੇ ਦੀ ਸ਼ੁਰੂਆਤ ਹੈ। ਆਹ ਵੇਖੋ, ਪਰ ਐਨ ਜਿਵੇਂ ਆਖਦੀ ਵੀ ਇਹ ਬੱਲੇ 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 ਬੱਲੇ, ਫਾਈਨਲ ਹੈ। ਆਪਾਂ ਵਾਧੂ ਤਾੜੀਆਂ ਨਹੀਂ ਮਾਰਨੀਆਂ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਦਰਸ਼ਕ ਵੀਰੋ। ਆਹ ਵੇਖੋ, ਪ੍ਰਿੰਸੀਪਲ ਸਾਹਿਬ ਵੀ ਜਿਹੜਾ ਨਜ਼ਾਰਾ ਲੈ ਰਹੇ ਆ, ਕਿਉਂਕਿ ਸਪੋਰਟਸ ਨੂੰ ਪਿਆਰ ਕਰਦੇ ਆ, ਹਰ ਖੇਡ ਨੂੰ ਪਿਆਰ ਕਰਦੇ ਆ, ਖਿਡਾਰੀਆਂ ਨੂੰ ਸਪੋਰਟ ਕਰਦੇ ਆ।
ਦਾ- ਦਾਬ ਚ ਰਹਿਣਾ, ਦਾਬ ਚ, ਝੂਟਾ ਨਹੀਂ ਮਾਰਨਾ,
ਪਰ ਵੇਖਾਂਗੇ ਵੀ ਸਾਹਮਣੇ ਮੈਂ ਵੇਖ ਰਿਹਾ ਵੀ ਇਸ ਵੇਲੇ ਲੱਗਿਆ ਹੋਇਆ ਜ਼ੋਰ ਦੋਵੇਂ ਟੀਮਾਂ ਦੇ ਦਰਮਿਆਨ, ਬੜਾ ਸ਼ਾਨਦਾਰ ਤੇ ਜਾਨਦਾਰ ਜਿਹੜਾ ਮੁਕਾਬਲਾ ਚੱਲ ਰਿਹਾ ਹੈ, ਟੱਕਰ ਸਿਰੇ ਦੀ ਆ।
ਝੂਟਾ ਨਹੀਂ ਮਾਰਨਾ, ਦਾਬ ਚ।
ਲਾ ਵੇਖਾਂਗੇ ਵੀ ਇਹ ਵਾਹ ਓ ਮੁੰਡਿਆ, ਵਾਹ ਓ ਮੁੰਡਿਆ, ਵਾਹ ਓ ਮੁੰਡਿਆ, ਖਿੱਚ ਕੰਮ ਖਿੱਚ। ਪਰ ਦੂਜੇ ਪਾਸੇ ਦੂਜੇ ਪਾਸੇ ਚਨੌਲੀ ਵਾਲਿਆਂ ਨੇ ਵੀ ਆਈ ਤੇ ਆਏ ਹੋਏ ਆ, ਆਹ ਚਨੌਲੀ ਵਾਲੇ ਵੀ ਆਏ ਹੋਏ ਆ, ਚਨੌਲੀ ਵਾਲੇ ਆਈ ਤੇ ਆਏ ਹੋਏ। ਪਰ ਦੂਜੇ ਪਾਸੇ ਸ਼ਾਹਪੁਰੀਏ ਅੱਜ ਕਹਿੰਦੇ ਵੀ ਇਕਤਾਲੀ ਸੌ ਪਿੰਡ ਨੂੰ ਲੈ ਕੇ ਜਾਣਾ ਹੈ। ਆਹ ਵੇਖੋ, ਗੱਲ ਕਮਾਲ ਕਰ ਰਹੇ।